ਹਾਂਜੀ ਸਰ, ਜੋ ਇਹ ਹਾਦਸਾ ਵਾਪਰਿਆ, ਕੀ ਪੂਰੀ ਜਾਣਕਾਰੀ ਦਿਓ।
ਇਹਦੇ ਬਾਰੇ ਮੈਨੂੰ ਵੀ ਥੋੜ੍ਹੀ ਦੇਰ ਪਤਾ, ਸਾਡੇ SHO ਸਾਹਿਬ ਤੋਂ ਪਤਾ ਲੱਗਿਆ ਕਿ ਰੋਡ ਐਕਸੀਡੈਂਟ ਸੀ। ਕੈਂਟਰ ਆ ਰਿਹਾ ਸੀਗਾ ਫੀਡ ਵਾਲਾ, ਇਹ ਟਰੈਕਟਰ ਇੱਥੋਂ ਟਰਨ ਕੀਤਾ, ਮਗਰੋਂ ਕੈਂਟਰ ਵੱਜਿਆ ਉਹਦੇ ਨਾਲ ਦੋ। ਇਹਦੇ 'ਚ ਜਿਹੜਾ ਕੈਂਟਰ ਡਰਾਈਵਰ ਆ, ਉਹ ਵੀ ਇੰਜਰਡ ਆ, ਉਹਨੂੰ SSF ਦੀ ਟੀਮ ਸਾਡੀ ਉਹਨਾਂ ਨੇ ਦਾਖਲ ਕਰਵਾਤਾ। ਕੈਂਟਰ ਦਾ ਡਰਾਈਵਰ ਵੀ ਆ, ਟਰੈਕਟਰ ਦਾ ਡਰਾਈਵਰ ਵੀ ਜ਼ਖਮੀ ਆ, ਉਹ ਵੀ ਹਸਪਤਾਲ ਦਾਖਲ ਆ।
ਉਹਨੂੰ ਜੈਸੀ ਵੀ ਸੂਰਤ ਹੋਊਗੀ ਦੇਖ ਕੇ ਕਾਰਵਾਈ ਕੀਤੀ ਜਾਊਗੀ, ਜਿਹਦੀ ਵੀ ਗਲਤੀ ਹੋਊਗੀ ਉਹਦੇ ਮੁਤਾਬਕ ਉਹਦੇ ਬਰਖਲਾਫ।
ਹਾਲਾਤ ਕਿਸ ਤਰ੍ਹਾਂ ਦੇ ਆ ਜੀ?
ਹਾਲਾਤ ਠੀਕ ਆ, ਰਿਕਵਰੀ ਵੈਨ ਨੂੰ ਫੋਨ ਕੀਤਾ, ਉਹ ਆ ਰਹੀ ਆ। ਕੈਂਟਰ ਪਲਟਿਆ ਵਾ, ਇਹਨੂੰ ਸਿੱਧਾ ਕਰਵਾ ਕੇ ਇਹਨੂੰ ਰੋਡ ਕਲੀਅਰ ਕਰਵਾ ਰਹੇ ਪਹਿਲਾਂ।
ਕੈਂਟਰ ਕਿਹੜੀ ਸਾਈਡ ਤੋਂ ਆ ਰਿਹਾ ਸੀਗੇ?
ਕੈਂਟਰ ਫਰੀਦਕੋਟ ਤੋਂ ਤਲਵੰਡੀ ਨੂੰ ਜਾ ਰਿਹਾ ਸੀ, ਟਰੈਕਟਰ ਇੱਥੋਂ ਟਰਨ ਕੱਟ ਤੋਂ ਇੱਥੋਂ ਮੁੜਿਆ।
ਤੇ ਮੌਕੇ ਤੇ ਪਹੁੰਚ ਕੇ ਜਿਹੜੀ ਐਸਐਸਐਫ ਟੀਮ ਸੀਗੀ ਉਹ ਲੈ ਗਈ?
ਉਹ ਜਿਹੜੇ ਜ਼ਖਮੀ ਸੀਗੇ ਉਹ ਉਹਨਾਂ ਨੂੰ ਮੈਡੀਕਲ ਲੈ ਕੇ ਗਏ।
ਜੀ, ਠੀਕ ਹੈ।